ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
ਭਿਖਾਰੀ ਨੂੰ ਦਿੱਤੀ ਭੀਖ ਤਾਂ ਹੋਵੇਗੀ ਜੇਲ੍ਹ, ਸੂਚਨਾ ਦੇਣ ਵਾਲੇ ਨੂੰ ਮਿਲੇਗਾ 1000 ਰੁਪਏ ਦਾ ਇਨਾਮ। ਜੀ ਹਾਂ, ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਸੜਕਾਂ ਤੇ ਭਿਖਾਰੀ ਭੀਖ ਮੰਗਦੇ ਨੇ ਤੇ ਆਉਣ ਜਾਣ ਵਾਲੇ ਸਵਾਰੀਆਂ ਨੂੰ ਤੇ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਜਿਸ ਦੇ ਮੱਦੇਨਜ਼ਰ ਮੱਧ ਪ੍ਰਦੇਸ਼ ਦੇ ਇੰਦੌਰ ਸ਼ਹਿਰ ਵਿੱਚ ਹੁਣ ਸੜਕਾਂ ਤੇ ਭਿਖਾਰੀਆਂ ਨੂੰ ਭੀਖ ਦੇਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਅਜਿਹਾ ਕਰਨ ਵਾਲਿਆਂ ਖਿਲਾਫ ਮਾਮਲਾ ਦਰਜ ਕੀਤਾ ਜਾਵੇਗਾ। ਜੀ ਹਾਂ, ਇੰਦੌਰ ਨੂੰ ਭਿਖਾਰੀਆਂ ਤੋਂ ਮੁਕਤ ਕਰਨ ਲਈ ਇੱਕ ਵੱਡਾ ਕਦਮ ਚੁੱਕਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਨੇ ਭਿਖਾਰੀਆਂ ਨੂੰ ਭੀਖ ਦੇਣ ਵਾਲਿਆਂ ਖਿਲਾਫ FIR ਦਰਜ ਕਰਨ ਦਾ ਫੈਸਲਾ ਕੀਤਾ ਹੈ। ਇਹ ਨੀਤੀ ਸੜਕਾਂ ਤੇ ਲੋਕਾਂ ਤੋਂ ਭੀਖ ਮੰਗਣ ਵਾਲੇ ਗਰੋਹਾਂ ਨੂੰ ਰੋਕਣ ਦੀ ਕੋਸ਼ਿਸ਼ ਹੈ। ਇਹ ਪਾਲਿਸੀ 2025 ਤੋਂ ਲਾਗੂ ਹੋ ਗਈ ਹੈ। ਇੰਦੌਰ ਦੇ ਕਲੈਕਟਰ ਆਸ਼ੀਸ਼ ਸਿੰਘ ਨੇ ਪੈਚ ਇਹ ਪਾਲਿਸੀ 2025 ਤੋਂ ਲਾਗੂ ਹੋ ਗਈ ਹੈ। ਇੰਦੌਰ ਦੇ ਕਲੈਕਟਰ ਆਸ਼ੀਸ਼ ਸਿੰਘਾ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਪਾਪ ਦਾ ਹਿੱਸਾ ਨਾ ਬਣਨ। ਪ੍ਰਸ਼ਾਸਨ ਨੇ ਹੁਣ ਭੀਖ ਦੇਣ ਅਤੇ ਭਿਖਾਰੀ ਤੋਂ ਸਮਾਨ ਖਰੀਦਣਾ ਤੇ ਕਾਨੂੰਨ ਤੇ ਪਾਬੰਦੀ ਲਗਾ ਦਿੱਤੀ ਹੈ। ਇਸ ਸੰਬੰਧੀ ਉਲੰਘਣਾ ਕਰਨ ਤੇ ਕਾਰਵਾਈ ਦੀ ਵਿਵਸਥਾ ਵੀ ਹੈ। ਜ਼ਿਲ੍ਹਾ ਮੈਜਿਸਟ੍ਰੇਟ ਆਸ਼ੀਸ਼ ਸਿੰਘ ਨੇ ਭਾਰਤੀ ਸਿਵਲ ਡਿਫੈਂਸ ਕੋਡ 2025 ਦੀ ਧਾਰਾ 163 ਤਹਿਤ ਜਾਰੀ ਹੁਕਮਾਂ ਵਿੱਚ ਕਿਹਾ ਹੈ ਕਿ ਕਿਸੇ ਵੀ ਰੂਪ ਵਿੱਚ ਭੀਖ ਮੰਗਣ ਦੀ ਪੂਰੀ ਤਰ੍ਹਾਂ ਮਨਾਹੀ ਹੈ। ਭਿਖਾਰੀ ਨੂੰ ਭੀਖ ਵਜੋਂ ਕੁਝ ਵੀ ਦੇਣਾ ਜਾਂ ਫਿਰ ਭਿਖਾਰੀ ਵੱਲੋਂ ਭੀਖ ਵਜੋਂ ਪੈਸੇ ਦੀ ਮੰਗ ਕਰਨ ਦੀ ਸਖਤ ਮਨਾਹੀ ਹੈ। ਇਸ ਦੇ ਨਾਲ ਹੀ ਆਸ਼ੀਸ਼ ਨੇ ਇਹ ਵੀ ਦੱਸਿਆ ਹੈ ਕਿ ਅਜਿਹੀਆਂ ਵਸਤੂਆਂ ਖਰੀਦਣ ਦੀ ਵੀ ਮਨਾਹੀ ਹੈ। ਪਾਬੰਦੀਸ਼ੁਦਾ ਹੁਕਮਾਂ ਵਿੱਚ ਕਿਹਾ ਜਾਂਦਾ ਹੈ ਕਿ ਜੇਕਰ ਕੋਈ ਵਿਅਕਤੀਆਂ ਨੂੰ ਭਿਖਾਰੀਆਂ ਨੂੰ ਭਿਖਾਰੀ ਵਜੋਂ ਭੀਖ ਦਿੰਦਾ ਹੈ ਤਾਂ ਉਹਨਾਂ ਤੋਂ ਕੋਈ ਸਮਾਨ ਖਰੀਦਦਾ ਪਾਇਆ ਗਿਆ ਤਾਂ ਇਸ ਹੁਕਮ ਦੀ ਉਲੰਘਣਾ ਕਰਨ ਤੇ ਉਸ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅਧਿਕਾਰੀਆਂ ਨੇ ਕਿਹਾ ਹੈ ਕਿ ਹੁਕਮਾਂ ਦੇ ਉਲੰਘਣਾ ਕਰਨ ਤੇ ਭਾਰਤੀ ਨਿਆਂ ਸੰਹਿਤਾ ਦੀ ਧਾਰਾ 223 ਤਹਿਤ FIR ਦਰਜ ਕੀਤੀ ਜਾਵੇਗੀ। ਇਸ ਕਾਨੂੰਨ ਵਿਵਸਥਾ ਤਹਿਤ ਦੋਸ਼ੀ ਨੂੰ 1 ਸਾਲ ਤੱਕ ਦੀ ਕੈਦ ਜਾਂ ਫਿਰ ਕਹਿ ਲਓ 5000 ਰੁਪਏ ਤੱਕ ਦਾ ਜੁਰਮਾਨਾ ਜਾਂ ਫਿਰ ਕਹਿ ਲਓ ਦੋਵੇਂ ਸਜ਼ਾਵਾਂ ਹੋ ਸਕਦੀਆਂ ਨੇ। ਅਧਿਕਾਰੀਆਂ ਅਨੁਸਾਰ ਪ੍ਰਸ਼ਾਸਨ ਤੇ ਪਾਬੰਦੀਆਂ ਦੇ ਹੁਕਮ ਬਾਰੇ ਸਹੀ ਜਾਣਕਾਰੀ ਦੇਣ ਵਾਲੇ ਵਿਅਕਤੀ ਨੂੰ ਪ੍ਰੋਤਸਾਹਨ ਵਜੋਂ 1000 ਰੁਪਏ ਦਾ ਇਨਾਮ ਵੀ ਦੇਣ ਦਾ ਐਲਾਨ ਕੀਤਾ ਗਿਆ ਹੈ। ਇਹ ਫੈਸਲਾ ਤਾਂ ਕਰਕੇ ਲਿੱਤਾ ਗਿਆ ਹੈ ਕਿਉਂਕਿ ਭਿਖਾਰੀ ਨੇ ਜਿਹੜੇ ਉਹ ਆਮ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਜਦੋਂ ਉਹ ਕਿਧਰੇ ਜਾਂਦੇ ਨੇ ਤਾਂ ਉੱਥੇ ਉਹ ਬੱਸਾਂ, ਟ੍ਰੇਨਾਂ, ਰੇਲਵੇ ਸਟੇਸ਼ਨਾਂ ਤੇ ਆਮ ਜਨਤਾ ਨੂੰ ਪਰੇਸ਼ਾਨ ਕਰਦੇ ਨੇ, ਜਿਸ ਤੋਂ ਬਾਅਦ ਇਹ ਸਰਕਾਰ ਨੇ ਫੈਸਲਾ ਲਿਆ।
ਪਹਾੜੀ ਇਲਾਕਿਆਂ 'ਚ ਲਗਾਤਾਰ ਬਰਫ਼ਬਾਰੀ ਜਾਰੀ ਹੈ। ਮੈਦਾਨੀ ਇਲਾਕਿਆਂ ਵਿੱਚ ਸੰਘਣੀ ਧੁੰਦ ਬਹੁਤ ਵੱਧ ਗਈ ਹੈ, ਜਿਸ ਕਰਕੇ ਵਿਜ਼ੀਬਿਲਟੀ ਜ਼ੀਰੋ ਤੇ ਆ ਗਈ ਹੈ। ਸੰਘਣੀ ਧੁੰਦ ਕਾਰਨ ਆਮ ਜਨਜੀਵਨ ਪ੍ਰਭਾਵਿਤ ਹੋ ਰਿਹਾ ਹੈ। ਹਰਿਆਣਾ 'ਚ ਬੀਤੇ ਦਿਨ ਹੀ 10:30 ਵਜੇ ਸੰਘਣੀ ਧੁੰਦ ਕਾਰਨ ਵਿਜ਼ੀਬਿਲਟੀ ਜ਼ੀਰੋ ਤੇ ਆ ਗਈ ਹੈ। ਰਾਜਧਾਨੀ ਦਿੱਲੀ ਸਮੇਤ ਪੂਰੇ ਉੱਤਰ ਭਾਰਤ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ ਤੇ ਸੰਘਣੀ ਧੁੰਦ ਵੱਧ ਗਈ ਹੈ। ਦੱਸਣਾ ਬਣਦਾ ਹੈ ਕਿ ਸੰਘਣੀ ਧੁੰਦ ਕਾਰਨ ਸੈਂਕੜੇ ਉਡਾਨਾਂ ਤੇ ਰੇਲ ਗੱਡੀਆਂ ਪ੍ਰਭਾਵਿਤ ਹੋਈਆਂ ਨੇ। ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਬੀਤੇ ਦਿਨ ਹੀ ਸੰਘਣੀ ਧੁੰਦ ਕਾਰਨ 202 ਉਡਾਨਾਂ 'ਚ ਦੇਰੀ ਹੋਈ ਹੈ। ਦਿੱਲੀ ਅਤੇ ਆਗਰਾ ਤੋਂ ਆਉਣ ਵਾਲੀਆਂ ਕਈ ਟ੍ਰੇਨਾਂ ਦੇਰੀ ਨਾਲ ਚੱਲੀਆਂ ਨੇ। ਦਿੱਲੀ ਦੇ ਨਾਲ-ਨਾਲ 14 ਰਾਜਾਂ ਵਿੱਚ ਸੰਘਣੀ ਧੁੰਦ ਕਾਰਨ ਆਵਾਜਾਈ ਪ੍ਰਭਾਵਿਤ ਹੋਈ ਹੈ। ਇਸ ਦੇ ਨਾਲ ਹੀ ਦੇਸ਼ ਭਰ ਵਿੱਚ ਕਹਿਰ ਦੀ ਠੰਡ ਦਾ ਮੌਸਮ ਜਾਰੀ ਹੈ। ਪੂਰਾ ਉੱਤਰ ਭਾਰਤ ਕੜਾਕੇ ਦੀ ਠੰਡ ਨਾਲ ਜੂਝ ਰਿਹਾ ਹੈ। ਪਹਾੜਾਂ ਤੇ ਬਰਫ਼ਬਾਰੀ ਨਾਲ-ਨਾਲ ਬਾਰਿਸ਼ ਵੀ ਹੋ ਰਹੀ ਹੈ। ਜੰਮੂ ਕਸ਼ਮੀਰ 'ਚ ਬਣੀਆਂ ਦੋ ਪੱਛਮੀ ਗੜਬੜੀਆਂ ਕਾਰਨ ਉੱਤਰੀ ਭਾਰਤ ਵਿੱਚ ਮੀਂਹ ਕਾਰਨ ਹਾਲਾਤ ਹੋਰ ਵਿਗੜ ਸਕਦੇ ਨੇ। ਮੌਸਮ ਵਿਭਾਗ ਨੇ ਸ਼ਨੀਵਾਰ ਨੂੰ ਅੱਜ ਬੱਦਲ ਛਾਏ ਰਹਿਣ ਦੀ ਭਵਿੱਖਬਾਣੀ ਕੀਤੀ ਹੈ। ਇਸ ਦੇ ਨਾਲ ਹੀ ਅਗਲੇ 48 ਘੰਟਿਆਂ ਵਿੱਚ ਪੰਜਾਬ, ਹਰਿਆਣਾ, ਦਿੱਲੀ, NCR ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਹੈ, ਜਿਸ ਤੋਂ ਬਾਅਦ ਪੰਜਾਬ ਵਿੱਚ ਅੱਜ ਸ਼ਾਮ ਤੋਂ ਮੌਸਮ ਬਦਲ ਸਕਦਾ ਹੈ। ਪੰਜਾਬ 'ਚ ਬਠਿੰਡਾ ਤੇ ਗੁਰਦਾਸਪੁਰ ਸਭ ਤੋਂ ਠੰਡੇ ਇਲਾਕੇ ਦਰਜ ਕੀਤੇ ਗਏ ਨੇ ਬੀਤੇ ਦਿਨ ਹੀ, ਜਿੱਥੇ ਘੱਟੋ ਘੱਟ ਤਾਪਮਾਨ 5 ਡਿਗਰੀ ਰਿਹਾ। ਹਰਿਆਣਾ ਵਿੱਚ ਨਾਰਨੌਲ ਤੇ ਹਿਸਾਰ ਸਭ ਤੋਂ ਠੰਡੇ ਸਥਾਨ ਰਹੇ ਨੇ। ਪੰਜਾਬ 'ਚ ਸੰਘਣੀ ਧੁੰਦ ਕਾਰਨ ਕਈ ਥਾਵਾਂ ਤੇ ਸੜਕ ਹਾਦਸੇ ਵੀ ਹੋਏ ਨੇ, ਜਿਸ ਕਾਰਨ ਕਈ ਵਿਅਕਤੀ ਜ਼ਖਮੀ ਹੋਏ ਨੇ। ਅਧਿਕਾਰੀਆਂ ਮੁਤਾਬਿਕ ਦੋਵੇਂ ਰਾਜਾਂ ਦੇ ਵੱਡੇ ਹਿੱਸਿਆਂ 'ਚ ਪਿਛਲੇ ਕੁਝ ਦਿਨਾਂ ਤੋਂ ਸੰਘਣੀ ਧੁੰਦ ਛਾਈ ਹੋਈ ਹੈ, ਜਿਸ ਨਾਲ ਜ਼ਿਆਦਾਤਰ ਥਾਵਾਂ ਤੇ ਦਿਸਣੀ ਹੱਦ ਘਟ ਗਈ ਹੈ। ਮੌਸਮ ਵਿਭਾਗ ਨੇ ਦੱਸਿਆ ਕਿ ਪੰਜਾਬ 'ਚ ਬਠਿੰਡਾ, ਗੁਰਦਾਸਪੁਰ 'ਚ ਘੱਟੋ ਘੱਟ ਤਾਪਮਾਨ 5 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਮੌਸਮ ਵਿਭਾਗ ਨੇ ਸੰਘਣੀ ਧੁੰਦ ਦਾ ਅਲਰਟ ਜਾਰੀ ਕੀਤਾ ਹੋਇਆ ਹੈ। ਮੌਸਮ ਵਿਭਾਗ ਨੇ ਕਿਹਾ ਹੈ ਕਿ ਪੰਜਾਬ, ਹਰਿਆਣਾ, ਦਿੱਲੀ NCR, ਪੱਛਮੀ ਰਾਜਸਥਾਨ, ਉੱਤਰ ਪ੍ਰਦੇਸ਼, ਬਿਹਾਰ, ਝਾਰਖੰਡ ਤੇ ਪੱਛਮੀ ਬੰਗਾਲ ਰਾਜਾਂ ਵਿੱਚ ਸੰਘਣੀ ਧੁੰਦ ਜਾਰੀ ਹੈ। ਇਹਨਾਂ ਰਾਜਾਂ ਵਿੱਚ ਧੁੰਦ ਤੋਂ ਰਾਹਤ ਮਿਲਣ ਦੀ ਫਿਲਹਾਲ ਕੋਈ ਸੰਭਾਵਨਾ ਨਹੀਂ ਹੈ। ਆਉਣ ਵਾਲੇ ਹਫ਼ਤੇ ਦੌਰਾਨ ਇਹ ਮੌਸਮ ਇਸੇ ਤਰ੍ਹਾਂ ਜਾਰੀ ਰਹੇਗਾ। ਨਾਲ ਹੀ ਮੌਸਮ ਵਿਭਾਗ ਵੱਲੋਂ ਕੋਲਡ ਡੇ ਅਲਰਟ ਜਾਰੀ ਕੀਤਾ ਗਿਆ। ਅੱਜ ਪੰਜਾਬ, ਹਰਿਆਣਾ, ਚੰਡੀਗੜ੍ਹ, ਪੱਛਮੀ ਉੱਤਰ ਪ੍ਰਦੇਸ਼, ਬਿਹਾਰ ਤੇ ਦਿੱਲੀ ਦੇ ਕੁਝ ਹਿੱਸਿਆਂ ਵਿੱਚ ਕਹਿਰ ਦੀ ਠੰਡ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਦੇ ਨਾਲ ਹੀ ਜੰਮੂ ਕਸ਼ਮੀਰ, ਲੱਦਾਖ ਦੇ ਤਾਪਮਾਨ 0 ਡਿਗਰੀ ਤੋਂ ਹੇਠਾਂ ਪਹੁੰਚ ਗਿਆ ਹੈ। ਇਸ ਦੇ ਨਾਲ ਹੀ ਉੱਤਰੀ ਪੱਛਮੀ ਭਾਰਤ ਵਿੱਚ ਘੱਟੋ ਘੱਟ ਤਾਪਮਾਨ 6 ਤੋਂ 11 ਡਿਗਰੀ ਸੈਲਸੀਅਸ ਦੇ ਵਿਚਕਾਰ ਰਿਹਾ।
ਫਿਲਹਾਲ ਪੱਛਮੀ ਗੜਬੜੀ ਦੇ ਪ੍ਰਭਾਵ ਦੇ ਮੱਦੇਨਜ਼ਰ ਜੰਮੂ ਕਸ਼ਮੀਰ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਰਾਜਸਥਾਨ ਤੇ ਹਿਮਾਚਲ ਪ੍ਰਦੇਸ਼ ਦੇ ਕੁਝ ਹਿੱਸਿਆਂ ਵਿੱਚ ਘੱਟੋ-ਘੱਟ ਤਾਪਮਾਨ ਵਿੱਚ 3 ਤੋਂ ਲੈ ਕੇ 4 ਡਿਗਰੀ ਸੈਲਸੀਅਸ ਦਾ ਵਾਧਾ ਹੋ ਸਕਦਾ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਵਸ ਨੂੰ ਦੇਖਦੇ ਹੋਏ ਇਸ ਗੁਰਸਿੱਖ ਦੀ ਭਾਵਨਾ ਨੂੰ ਕਿੰਨੀ ਸੋਹਣੀ ਗੱਡੀ ਗੋਲਡਨ ਰੰਗ ਵਿੱਚ ਪਾਲਕੀ ਸਾਹਿਬ ਵਾਲੀ ਗੱਡੀ ਨੂੰ ਵਿਸ਼ੇਸ਼ ਤੌਰ ਤੇ ਤਿਆਰ ਕਰਵਾਈ ਹੈ। ਸਰਦਾਰ ਅਮਰਜੀਤ ਸਿੰਘ ਵੱਲੋਂ ਇਹ ਸੇਵਾ ਨਗਰ ਕੀਰਤਨ ਨੂੰ ਧਿਆਨ ਵਿੱਚ ਰੱਖਦੇ ਹੋਏ ਕੀਤੀ ਗਈ ਹੈ। ਛੇਵੀਂ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਛੇਵੀਂ ਪਿੰਡ ਰੋਣੀ ਨੂੰ ਦਿੱਤੀ ਗਈ ਹੈ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੈਂ ਅਵਤਾਰ ਸਿੰਘ ਖੰਨੇ ਤੋਂ ਹਾਂ ਜੀ। ਮੈਂ ਗੁਰਦੁਆਰਾ ਕਲਗੀਧਰ ਸਾਹਿਬ 20-25 ਸਾਲ ਤੋਂ ਸੇਵਾ ਕਰ ਰਿਹਾ ਬਤੌਰ ਸੈਕਟਰੀ ਉੱਥੇ। ਤੇ
ਸਰ, ਅੱਜ ਦਾ ਜਿਹੜਾ ਕੀ ਪ੍ਰੋਗਰਾਮ ਕੀ ਸੀ ਅੱਜ ਜਿਹੜਾ?
ਅੱਜ ਦਾ ਪ੍ਰੋਗਰਾਮ ਵੀਰ ਜੀ ਇਹ ਸੀ ਕਿ ਸਰਦਾਰ ਅਮਰਜੀਤ ਸਿੰਘ ਮੇਰੇ ਬਹੁਤ ਪਰਮ ਮਿੱਤਰ ਨੇ, ਬੜੇ ਸਾਲਾਂ ਤੋਂ ਅਸੀਂ ਇੱਕ ਦੂਜੇ ਦੇ ਨਾਲ ਵਿਚਰਦੇ ਹਾਂ। ਤੇ ਜਦੋਂ 2-3 ਸਾਲ ਪਹਿਲਾਂ ਇਹਨਾਂ ਦੇ ਪਿਤਾ ਦੀ ਡੈਥ ਹੋਈ ਤਾਂ ਉਦੋਂ ਤੋਂ ਇਹਨਾਂ ਦੇ ਮਨ ਦੇ ਵਿੱਚ ਇੱਕ ਫੁਰਨਾ ਫੁਰਿਆ। ਇੱਥੇ ਨਗਰ ਕੀਰਤਨ ਜਿਹੜਾ ਨਿਕਲਦਾ ਸੀਗਾ, ਉਹ ਰੇਹੜੇ ਦੇ ਉੱਤੇ ਜਾਂ ਟਰਾਲੀ ਦੇ ਉੱਤੇ ਮਹਾਰਾਜ ਸਾਹਿਬ ਸੁਸ਼ੋਭਿਤ ਕਰਦੇ ਸੀ। ਲੇਕਿਨ ਇਹਨਾਂ ਦੇ ਮਨ 'ਚ ਕੀ ਆਇਆ, ਇਹਨਾਂ ਦੇ ਪਰਿਵਾਰ ਦੇ ਉੱਤੇ ਬੜੀ ਮਹਾਰਾਜ ਦੀ ਕਿਰਪਾ ਹੈ। ਕਹਿੰਦੇ ਯਾਰ ਸਾਡੇ ਵਾਸਤੇ ਗੁਰੂ ਸਾਹਿਬ ਨੇ ਇੰਨੀਆਂ ਇੰਨੀਆਂ ਮਹਿੰਗੀਆਂ ਗੱਡੀਆਂ ਦਿੱਤੀਆਂ ਨੇ, ਤੇ ਜਦੋਂ ਨਗਰ ਕੀਰਤਨ ਹੁੰਦਾ ਅਸੀਂ ਗੁਰੂ ਘਰ ਨੂੰ, ਗੁਰਦੁਆਰਾ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕ ਰੇਹੜੇ ਦੇ ਉੱਤੇ ਲੈ ਕੇ ਜਾਈਏ ਵੀ ਸਾਡੇ ਵਾਸਤੇ ਸ਼ੋਭਦਾ ਨਹੀਂ ਹੈ। ਉਦੋਂ ਤੋਂ ਮਨ ਦੇ ਵਿੱਚ ਇਹ ਫੁਰਨਾ ਇਹਨਾਂ ਦੇ ਫੁਰਿਆ। ਅਸੀਂ ਤਕਰੀਬਨ ਮੇਰੇ ਖਿਆਲ 8-9 ਮਹੀਨੇ ਤੋਂ ਕਹਿ ਲਓ ਸਾਲ ਹੀ ਹੋ ਚੱਲਿਆ ਇਸ ਪ੍ਰੋਸੈਸ ਤੇ ਲੱਗੇ ਹੋਏ ਆ। ਕਦੇ ਗੱਡੀ ਕਿਤੇ ਦੇਖ ਕਿਤੇ ਦੇਖ, ਪਤਾ ਲੱਗਿਆ ਪਤਾ ਵੀ ਰਾਏਕੋਟ ਬਸੀਆਂ ਜਿਹੜਾ ਹੈਗਾ ਅਮਰਜੀਤ ਸਿੰਘ ਹੈਗਾ, ਉਹ ਉੱਥੇ ਤਿਆਰ ਕਰਦੇ ਨੇ। ਉਹਨਾਂ ਕੋਲੇ ਗਏ, ਉਹ ਸਾਰਾ ਫਾਈਬਰ ਦਾ ਕੰਮ ਕਰਦੇ ਨੇ ਉਹ। ਤੇ ਜਿਹੜਾ ਇਹਨਾਂ ਦਾ ਦੂਜਾ ਲੋਹੇ ਦਾ ਕੰਮ ਹੈ, ਉਹ ਸਾਰਾ ਮੋਗੇ ਦੇ ਨਾਲ ਹੀ ਇੱਕ ਪਿੰਡ ਹੈ, ਉੱਥੇ ਉਹਨਾਂ ਨੇ ਇੰਡਸਟਰੀ ਬਣਾਈ ਹੋਈ ਹੈ, ਉੱਥੇ ਕਰਦੇ ਨੇ ਫੈਕਟਰੀ ਦੇ ਵਿੱਚ ਉਹ। ਔਰ ਇਸ ਪਾਲਕੀ ਸਾਹਿਬ ਦੀਆਂ ਇੰਨੀਆਂ ਕੁ ਸਹੂਲਤਾਂ ਨੇ ਜਿਹੜੀਆਂ ਕਿ ਆਮ ਲਗਜ਼ਰੀ ਗੱਡੀਆਂ ਦੇ ਵਿੱਚ ਹੁੰਦੀਆਂ ਨੇ। ਫੁੱਲੀ ਏਸੀ ਹੈ, ਅੱਗੇ ਪਿੱਛੇ ਦੋਨੇ ਕੈਮਰੇ ਲੱਗੇ ਹੋਏ ਨੇ, ਵਾਟਰ ਟੈਂਕ ਹੈ ਵਿੱਚ, ਪਿਛਲੇ ਪਾਸੇ ਹੱਥ ਧੋਣ ਦਾ ਲੱਗਿਆ ਹੋਇਆ, ਫਰੰਟ ਦੇ ਉੱਤੇ ਫੁਹਾਰੇ ਲੱਗੇ ਹੋਏ ਨੇ ਜਿਹੜੇ ਵਿੱਚ ਜਦੋਂ ਮਹਾਰਾਜ ਅੱਗੇ ਤੁਰਦੇ ਨੇ ਤਾਂ ਨਾਲ ਦੀ ਨਾਲ ਪਾਣੀ ਦਾ ਛਿੜਕਾਅ ਹੁੰਦਾ। ਹੂਟਰ ਲੱਗਿਆ ਹੋਇਆ, ਹੈੱਡ ਲਾਈਟ ਲੱਗੀ ਹੋਈ ਹੈ, ਜੋ ਇਹਦੇ ਤੇ ਵਿੱਚ ਸਾਊਂਡ ਸਿਸਟਮ ਵੀ ਬਹੁਤ ਵਧੀਆ ਲੱਗਿਆ ਹੋਇਆ, ਹੂਟਰ ਲੱਗਿਆ ਹੋਇਆ।
ਤਾਂ ਜਦੋਂ ਨਗਰ ਕੀਰਤਨ ਚੱਲੂਗਾ ਤਾਂ ਪਤਾ ਲੱਗੂਗਾ ਵੀ ਹਾਂ, ਨਗਰ ਕੀਰਤਨ ਆ ਰਿਹਾ, ਕਿਸੇ ਨੂੰ ਅੰਦਰੋਂ ਹਾਕ ਮਾਰਨ ਦੀ ਲੋੜ ਨਹੀਂ ਹੈ। ਸੋ ਗੁਰੂ ਸਾਹਿਬ ਨੇ ਇਹ ਸਰਦਾਰ ਅਮਰਜੀਤ ਸਿੰਘ ਹੋਣਾਂ ਦੇ ਉੱਤੇ ਕਿਰਪਾ ਕੀਤੀ ਹੈ।
ਤੇ ਕਿੰਨੀ ਕੁ ਇਸ ਇਲਾਕੇ ਨੂੰ ਕਿੰਨੀ ਕੁ ਜ਼ਿਆਦਾ ਜ਼ਰੂਰਤ ਸੀ ਇਸ ਤਰ੍ਹਾਂ ਦੀ ਪਾਲਕੀ ਸਾਹਿਬ ਵਾਲੀ ਗੱਡੀ ਦੀ?
ਦੇਖੋ, ਹਾਂਜੀ, ਇਸ ਇਲਾਕੇ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀ। ਇਹ ਤਾਂ ਹੁਣ ਇੱਥੇ ਸਰਦਾਰ ਜਥੇਦਾਰ ਜੀ ਨੇ, ਸਰਦਾਰ ਮਨੋਹਰ ਸਿੰਘ ਜੀ, ਇਹ ਹੈਗੇ ਨੇ ਇੱਥੇ ਦੇ ਇੰਚਾਰਜ ਨੇ ਗੁਰੂ ਘਰ ਦੇ। ਤੋਂ ਹੁਣ ਇਸ ਇਲਾਕੇ ਨੂੰ ਤਾਂ 40-40 ਕਿਲੋਮੀਟਰ ਤੱਕ ਮੇਰੇ ਖਿਆਲ ਕਿਸੇ ਨੂੰ ਹੋਰ ਬਣਾਉਣ ਦੀ ਜ਼ਰੂਰਤ ਨਹੀਂ ਹੈ ਵੀ ਜਦੋਂ ਵੀ ਇਹਨਾਂ ਦੇ ਨਾਲ ਕੰਟੈਕਟ ਕਰਕੇ ਉਹ ਅੱਗੇ ਵੀ ਆਪਣਾ ਜਿਹੜੀ ਡੇਟ ਹੈਗੀ ਨਗਰ ਕੀਰਤਨ ਦੀ ਰੱਖ ਲਿਆ ਕਰਨਗੇ ਇਹਨਾਂ ਦੇ ਨਾਲ ਰਾਬਤਾ ਕਾਇਮ ਕਰਕੇ।
ਹੂੰ।
ਹਾਂਜੀ।
ਸਿਰਾਂ 'ਤੇ ਮੋਢਿਆਂ 'ਤੇ ਚੱਕ ਕੇ ਲਿਜਾਂਦੇ ਹੁੰਦੇ ਸੀਗੇ ਵੀ ਉਦੋਂ ਅਜੇ ਠੀਕ ਸੀਗਾ ਕਿ ਸਾਡੇ ਤੋਂ ਉੱਪਰ ਸੀਗਾ ਗੁਰੂ ਵੀਰ। ਫਿਰ ਹੁਣ ਇਹ ਹੇਠਾਂ ਹੋਣ ਕਰਕੇ ਸਾਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਲੱਗਦਾ, ਸਾਡੇ ਮਨ 'ਚ ਫੀਲ ਹੁੰਦਾ ਸੀਗਾ ਵੀ ਅਸੀਂ ਕੋਈ ਵਧੀਆ ਕਰ ਸਕੀਏ। ਇਸ ਕਰਕੇ ਇਹਨਾਂ ਨੂੰ ਅਸੀਂ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਕਿੰਨਾ ਕੁ ਇੱਥੇ ਖਰਚ ਕਿੰਨਾ ਕੁ ਆ ਗਿਆ ਜੀ ਇਸ ਗੱਡੀ ਤੇ ਤਿਆਰ?
ਤਕਰੀਬਨ 10 ਤੋਂ 11 ਦੇ ਵਿੱਚ ਵਿੱਚ ਖਰਚਾ ਆਇਆ ਜੀ। ਅਸੀਂ ਪੂਰਾ ਕੈਲਕੂਲੇਟ ਨਹੀਂ ਕੀਤਾ, ਅੰਦਾਜ਼ਾ ਹੈ ਤੁਹਾਡਾ।
ਤੇ ਕਿੱਥੋਂ ਤਿਆਰ ਕਿੱਥੋਂ ਹੋਈ ਹੈ ਜੀ ਇਹ?
ਤਿਆਰ ਤਾਂ ਅਸੀਂ ਇੱਥੋਂ ਪਹਿਲਾਂ ਗੱਡੀ ਖਰੀਦੀ ਉਕਸੀ ਪਿੰਡ ਤੋਂ। ਅਸੀਂ ਡਰਦੇ ਸੀਗੇ ਗੱਡੀ ਖਰੀਦਣ ਤੋਂ, ਇਹ ਤੋਂ ਵੀ ਡਰਦੇ ਸੀਗੇ ਕਿ ਕਿਸੇ ਅਸੀਂ ਗਲਤ ਗੱਡੀ ਦਾ ਸੌਦਾ ਨਾ ਕਰ ਲਈਏ, ਜਿਹੜੀ ਬਾਅਦ 'ਚ ਕੋਈ ਚੋਰੀ ਦੀ ਜਾਂ ਕਿਸ ਤਰ੍ਹਾਂ ਨਿਕਲੇ ਵੀ ਉਹ ਫਿਰ ਸਾਨੂੰ ਦੁੱਖ ਲੱਗੇ ਉਹਦੇ ਗੱਲ ਦਾ। ਫਿਰ ਉਹ ਬੰਦੇ ਨੇ ਫਸਟ ਟਾਈਮ ਗੱਡੀ ਜਿਹਨੇ ਖਰੀਦੀ ਸੀ, ਉਸ ਬੰਦੇ ਤੋਂ ਅਸੀਂ ਉਕਸੀ ਪਿੰਡ ਤੋਂ ਗੱਡੀ ਖਰੀਦੀ। ਫਿਰ ਇਹਦਾ ਅਸੀਂ ਮਾੜਾ ਮੋਟਾ ਜੋ ਵੀ ਕਰਨ ਵਾਲਾ ਸੀਗਾ, ਟਾਇਰ ਲਵਾਏ, ਰਿਮ ਲਾਏ, ਹੋਰ ਇਹ ਵੀ ਕਰਵਾਇਆ। ਹਰ ਉੱਥੋਂ ਬੱਸੀਆਂ ਤੋਂ ਫਾਈਬਰ ਦਾ ਕੰਮ ਹੋਇਆ ਸਾਰਾ। ਪਹਿਲਾਂ ਵੀ ਉਹ ਬੰਦਾ ਸਾਡੇ ਗੁਰੂ ਘਰ 'ਚ ਦੋ ਦਿਨ ਸਿੰਘਾਂ ਦਾ ਜੋੜਾ ਲਾ ਕੇ ਗਿਆ ਇੱਥੇ। ਉਹ ਫਿਰ ਉਹਨੇ ਅੱਗੋਂ ਲੋਹੇ ਦਾ ਕੰਮ ਮੋਗੇ ਤੋਂ ਅੱਗੇ ਇੱਕ ਝਿੱਜਰ ਪਿੰਡ ਹੈ, ਉਹ ਪਿੰਡ 'ਚ ਵਰਕਸ਼ਾਪ ਹੈ ਉਹਨਾਂ ਦੀ, ਉੱਥੇ ਉਹਨਾਂ ਨੇ ਤਿਆਰ ਕੀਤੀ ਹੈ। ਸਾਡੇ ਵੀ ਤਕਰੀਬਨ 5-6 ਚੱਕਰ ਲੱਗ ਗਏ।
ਅੱਜ ਮਨ ਨੂੰ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ?
ਸਾਡੇ ਮਨ ਨੂੰ ਬਹੁਤ ਖੁਸ਼ੀ ਹੈ, ਅਤਿਅੰਤ ਖੁਸ਼ੀ ਹੈ।
ਉਸ ਤੋਂ ਬਾਅਦ ਸਲਾਣਾ ਕਪੂਰਗੜ੍ਹ ਸਾਡੇ ਨਾਲ ਆ, ਉੱਥੋਂ ਹੁੰਦੇ ਹੋਏ ਇੱਥੇ ਗੁਰੂ ਸਾਹਿਬ ਰੁਕੇ ਸੀਗੇ। ਇਹ ਉਹਨਾਂ ਦੀ ਸੁਸ਼ੋਭਿਤ ਸਥਾਨ ਇੱਥੇ ਚਰਨ ਛੋਹ ਪ੍ਰਾਪਤ ਆ।
ਇਹ ਜਿਹੜੀ ਗੁਰਦੁਆਰਾ ਸਾਹਿਬ ਲੋਕਲ ਕਮੇਟੀ ਅੰਡਰ ਹੈ ਕਿ ਸ਼੍ਰੋਮਣੀ ਕਮੇਟੀ ਅੰਡਰ?
ਲੋਕਲ ਕਮੇਟੀ ਹੈ ਜੀ, ਪਿੰਡ ਦੀ ਕਮੇਟੀ ਹੈ ਜੀ।
ਜਿਹੜਾ ਅੱਜ ਪਾਲਕੀ ਸਾਹਿਬ ਦੇ ਭੇਟ ਕੀਤੇ ਨੇ ਗੁਰਦੁਆਰਾ ਸਾਹਿਬ ਨੂੰ ਪਰਿਵਾਰ ਨੇ, ਕਿਹੋ ਜਿਹੀ ਸੰਗਤ ਦੇ ਵਿੱਚ ਖੁਸ਼ੀ ਦੀ ਮਾਹੌਲ ਹੈ?
ਸੰਗਤ ਨੂੰ ਬਹੁਤ ਖੁਸ਼ੀ ਹੈ ਜੀ, ਕਿਉਂਕਿ ਪਹਿਲਾਂ ਅਸੀਂ ਰੇਹੜੀ 'ਤੇ ਲੈ ਕੇ ਜਾਂਦੇ ਹੁੰਦੇ ਸੀ ਗੁਰੂ ਸਾਹਿਬ ਦਾ ਸਰੂਪ, ਹੁਣ ਸਾਨੂੰ ਪਾਲਕੀ ਮਿਲੀ ਆ। ਬਹੁਤ ਸੰਗਤਾਂ ਬਹੁਤ ਖੁਸ਼ ਨੇ। ਬਾਕੀ ਸਾਰਿਆਂ ਨਾਲੋਂ ਵੱਡੀ ਗੱਲ ਆ, ਪਰਸੋਂ ਨੂੰ ਅਸੀਂ ਨਗਰ ਕੀਰਤਨ ਕਰਨਾ। ਉਸ
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।